ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ, ਜਿਨ੍ਹਾਂ ਨੇ ਹਜੇ ਤੱਕ ਹਿੰਮਤ ਲਾਈਵ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 5 ਗਰਮੀ ਰਹਿਤ ਵਹਿੜਾਂ ਵਿਖਾਉਣੀਆਂ ਆ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇੱਕ ਤਾਜੀ ਸੂਈ ਸਵਾਈ ਆ, ਦੂਜੀਆਂ ਸੂਣ ਨੂੰ ਤਿਆਰ ਆ, ਕੋਈ ਆਥਣੇ ਸੂਪੂ, ਕੋਈ ਪਰਸੋਂ ਸੂਪੂ। ਇਹ ਟੋਟਲ 5 ਨਗ ਆ ਗਰਮੀ ਰਹਿਤ, ਪੰਜਾਂ ਦਾ ਹੀ ਦੁੱਧ ਮੱਝਾਂ ਵਰਗਾ ਚਿੱਟਾ ਤੇ ਮੁੱਲ ਜਮਾਂ ਹੀ ਜਾਇਜ਼ ਹੋਣਗੇ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਵੀਰੇ ਗੁਰਦਿੱਤ ਸਿੰਘ ਆ, ਪਿੰਡ ਚੜੇਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਫੋਨ ਨੰਬਰ ਦੱਸ ਦਿਓ।
7901755663।
ਇੱਕ ਨੰਬਰ ਤੋਂ ਸ਼ੁਰੂ ਕਰੀਏ ਗੁਰਦਿੱਤ, ਕਿੰਨਵਾਂ ਸੂਆ?
ਇਹ ਦੂਜਾ ਸੂਆ ਵੱਛੀ ਆ ਭਰਾ, ਹੁਣੇ ਲੈ ਕੇ ਹੀ ਆਂਦੀ ਆ, ਪਿੰਡੋਂ ਹੀ ਲਈ ਆ।
ਠੀਕ ਹੈ,
ਦੁੱਧ ਪਲੂਣ ਦਾ ਦੁੱਧ ਦਾ ਰਿਕਾਰਡ ਹੈਗਾ ਇਹਦਾ 15-16 ਕਿਲੋ ਦਾ।
ਠੀਕ ਹੈ।
ਕੋਈ 14 ਮੰਨ ਲਏ, 15 ਮੰਨ ਲਏ, ਉਹ ਅਗਲੇ ਦੀ ਖੁਸ਼ੀ ਆ, ਠੀਕ ਆ। ਸੀਲ ਸਾਊ ਅੰਤੋਂ ਪੁੱਜ ਕੇ 2-4 ਦਿਨ ਲੈ ਜੂਗੀ, ਪਲੀ ਫੁੱਲ ਆ।
ਕੱਢੀਏ ਬਾਹਰ ਨੂੰ। ਸੀਲ ਸਾਊ ਫੁੱਲ ਆ ਬਾਈ ਕਹਿੰਦਾ, ਤੁਸੀਂ ਵੇਖ ਸਕਦੇ ਆ। ਪਿੰਡੋਂ ਹੀ ਲਈ ਆ ਆਪਦਿਓ, ਕੋਈ ਦੂਰੋਂ ਨਹੀਂ ਵਹਿੜ ਬਾਈ ਕਹਿੰਦਾ ਜੀ, ਆਪਦੇ ਪਿੰਡੋਂ ਲਈ ਆ, ਪੂਰੀ ਤਸੱਲੀ ਵਾਲੀ ਵਹਿੜ ਆ।
ਮਾਰੀ ਵੀਰੇ ਪੂਰੀ ਵਜ੍ਹਾ ਨਾਲ ਹੀ ਫੁੱਲ ਨਿੱਗਰ।
ਮੱਝਾਂ ਵਰਗਾ ਪਿੱਠ ਪੁੜਾ, ਚਾਰ ਚੁਫੇਰੋਂ ਗੋਲ ਮਟੋਲ ਪਈ ਐ, ਭਲਵਾਨਾਂ ਵਰਗੀ ਐ। ਹਵਾਨਾ ਸੋਹਣਾ ਤਿਆਰ ਕੀਤਾ, 15-16 ਕਿਲੋ ਦੁੱਧ ਦਿੱਤਾ ਪਹਿਲਾਂ ਨੇ। ਬਾਈ ਕਹਿੰਦਾ ਕੋਈ 14 ਮੰਨ ਲੇ, ਕੋਈ 15 ਮੰਨ ਲੇ, ਕੋਈ 16 ਮੰਨ ਲੇ। ਮੂੰਹ ਮੱਥੇ ਦੀ ਸੋਹਣੀ ਆ, ਬੋਦੀ ਵਾਲੀ ਵੱਛੀ। ਜਾਇਜ਼ ਜਿਹਾ ਮੁੱਲ ਦੱਸ ਪਹਿਲਾਂ ਕਰਦਾ ਤਾਂ।
ਮੁੱਲ ਕਿਹੜਾ ਕਰਨਾ, 40,000 ਦੀ ਦੇ ਦਾਂਗੇ ਯਾਰ।
40,000 ਦੀ। ਬਾਈ ਕਹਿੰਦਾ ਮੁੱਲ ਕਿਹੜਾ ਕਰਨਾ, 40,000 ਦੀ ਦੇ ਦੇਣੀ ਹੈ। ਮੱਝ ਵਰਗਾ ਦੁੱਧ ਹੋਊ, 15 ਕਿਲੋ ਮੰਨ ਕੇ ਸੌਦਾ ਕਰ ਲਿਓ। ਤੇ ਜੇ 15 ਕਿਲੋ ਵਾਲੀ ਮੱਝ ਲੈਨੇ ਆ, ਲੱਖ ਰੁਪਈਏ ਤੋਂ ਬਾਹਰ ਦੀਆਂ ਗੱਲਾਂ ਹੁੰਦੀਆਂ। ਬਿਲਕੁਲ ਜਾਇਜ਼ ਮੁੱਲ, ਪੂਰੀ ਭਾਰੀ ਨਰੋਈ ਨਿੱਗਰ ਵੱਛੀ, ਦੂਜਾ ਸੂਆ। ਥਣ ਮੁੱਠੀ ਵਾਲੇ, ਹੱਥੀ ਚੁਆਈ ਵਾਲੇ ਗੁਲਾਬੀ ਆ, ਗੈਪ 'ਚ ਲੱਗੇ ਹੋਏ ਆ, 2-4 ਦਿਨ ਮਸਾਂ ਹੀ ਲਊਗੀ, ਤਿਆਰ ਹੀ ਮੰਨੋ ਤੁਸੀਂ। 15 ਕਿਲੋ ਖੁੱਲਾ ਦੁੱਧ ਪਿਆਜੂ, ਮੁੱਲ ਸਿਰਫ 40,000। ਆਪਦੇ ਪਿੰਡੋਂ ਹੀ ਵੱਛੀ ਲਈ ਆ, ਪੂਰੀ ਭਾਰੀ ਨਰੋਈ ਨਿੱਗਰ, ਫੁੱਲ ਵਜਨ ਵਾਲੀ ਆ।
ਆ ਟਟੇ ਵਾਂਗੂ ਪਾਈ ਉੱਤੋਂ।
ਹਾਂ, ਮੱਝਾਂ ਵਰਗਾ ਪਿੱਠ ਪੁੜਾ, ਚਾਰ ਚੁਫੇਰੋਂ ਗੋਲ ਮਟੋਲ ਪਈ ਐ, ਕੋਈ ਲਿੱਸੀ ਲਾਵੀਂ ਮਰੀ ਹੰਬੀ ਜੀ ਨਹੀਂ। ਥਣ ਵੀ ਸੋਹਣੇ ਆ, ਗੁਲਾਬੀ, ਚਾਰਾਂ ਥਣਾਂ ਦਾ ਸੇਮ ਸਾਈਜ਼ ਐ। 2 ਨੰਬਰ ਦਾ ਕਿੰਨਵਾਂ ਸੂਆ ਕਰਦਾ ਤਾਂ?
ਦੂਜਾ ਸੂਆ ਵਹਿੜਾ ਬਈ,
ਦੂਜਾ ਸੂਆ,
ਬਹੁਤ ਚੰਗੀ ਵੱਛੀ ਆ, ਚੌਂਕ ਦੌਂਕ ਵਾਲੀ ਆ। ਪਲੂਨ ਦੇ ਦੁੱਧ ਦਾ ਰਿਕਾਰਡ ਇਹਦਾ 20 ਲੀਟਰ ਦਾ।
ਪਹਿਲਾਂ ਦਾ।
ਹਾਂ, ਦਿਨ ਬਸ 5-4 ਹੀ ਲਊ ਮਸਾਂ।
ਦਿਨ ਕਿੰਨੇ ਲੈ ਜੂ? ਜਾਇਜ਼ ਜਿਹਾ ਮੁੱਲ।
ਹਾਂ ਨਾਲਾ ਮੁੱਲ ਹੋਊਗਾ, ਕੋਈ ਵੱਧ ਘੱਟ ਨਹੀਂ ਹੋਣੀ, 47,000 ਦੀ ਦੇਣੀ ਆ।
20 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਪਲੂਨ ਨੇ ਦਿੱਤਾ।
ਬਾਕੀ ਜੋ ਵਹਿੜ ਤੁਰੂਗੀ ਦੱਸੂਗੀ ਆਪ ਹੀ।
ਬਾਈ ਕਹਿੰਦਾ ਜਦੋਂ ਵਹਿੜ ਤੁਰੀ ਆਪ ਹੀ ਦੱਸੂਗੀ ਕਿ ਮੈਂ ਦੁੱਧ ਵਾਲੀ ਆ। ਹਵਾਨਾ ਸੋਹਣਾ, ਕੋਈ ਟੁੱਟਮਾ ਲੰਕਮਾ ਹਵਾਨਾ ਨਹੀਂ, ਫਿਟਿੰਗ ਵਾਲਾ ਠੋਸ ਨਿੱਗਰ ਹਵਾਨਾ। ਮੁੱਠੀ ਵਾਲਾ ਹੱਥੀ ਚਵਾਈ ਵਾਲੇ ਥਣ ਹੈ। ਬਲ ਢਿੱਲਾਂ ਹਜੇ ਕਾਫੀ ਬਾਕੀ ਆ ਸਾਈਡਾਂ 'ਚ, 4-5 ਦਿਨ ਇਹ ਲੈ ਜੂ, 4-5 ਦਿਨਾਂ ਤੇ ਅਮਰੀਕਨ ਵਰਗਾ ਲੇਵਾ ਤਿਆਰ ਕਰਕੇ ਸੂਣਾ, ਕ੍ਰਾਸ ਅੰਗ ਹੈ।
ਕੋਈ ਆਏ ਨਹੀਂ ਕੋਈ ਹੱਡੀ ਦੀ ਨਹੀਂ, ਕੋਈ ਅਸਲੀ ਦੀ ਨਹੀਂ ਵਿਖਾ ਦਿਓ ਵੀ ਉੱਤੇ ਵੀ ਨਿੱਗਰ ਆ ਪੂਰੀ ਤਾਂ ਕੱਦ ਵਾਲੀ ਆ।
ਹਾਂ, ਵਜਨ ਵਜਨ ਬਹੁਤ ਹੈ, ਥਣ ਇਹਦੇ ਵੀ ਸੋਹਣੇ ਆ, ਹੱਥੀ ਚਵਾਈ ਵਾਲੇ ਆ।
ਸੀਲ ਫੁੱਲ ਆ।
ਸੀਲ ਸਾਊ ਫੁੱਲ ਹੈ। 40 ਤੇ 7 47,000 ਦੀ ਦੇ ਦੇਣੀ ਹੈ। ਮੱਝ ਵਰਗਾ ਦੁੱਧ ਹੋਊ ਚਿੱਟਾ, ਸਾਰੇ ਨਾਲ ਕੀ ਗਰਮੀ ਰਹਿਤ ਹੈ, ਕਿਉਂਕਿ ਹੁਣ ਦਿਨ ਗਰਮੀ ਦੇ ਆ। ਤੇ ਮੈਂ ਅੱਗੇ ਵੀ ਆਮ ਹੀ ਗੱਲਾਂ ਕਰਦਾ ਹੁੰਨਾ, ਹੁਣ ਗਰਮੀਓਂ ਗਰਮੀ ਜ਼ਿਆਦਾ ਵੀਡੀਓ ਗਰਮੀ ਰਹਿਤ ਵਹਿੜਾਂ ਦੀ ਅਪਲੋਡ ਹੋਇਆ ਕਰੂ। ਕਿਤੇ ਕਿਤੇ ਤੁਹਾਨੂੰ HF ਨਸਲ ਦੀ ਵਹਿੜਾਂ ਦੀ ਵੀਡੀਓ ਵੀ ਵੇਖਣ ਨੂੰ ਮਿਲੂ, ਪਰ
ਹੈਗਾ ਆਪਣੇ ਕੋਲ HF ਵੀ ਹੈਗਾ ਆਵੇ, HF ਵੀ ਕੋਈ ਲੈ ਸਕਦਾ।
ਠੀਕ ਹੈ,
ਤੇ ਕ੍ਰੋਸ ਦੀ ਥੋੜੀ ਮੰਗ ਜ਼ਿਆਦਾ, ਆਪਾਂ ਕ੍ਰੋਸ ਦੀ ਵੀਡੀਓ ਆਡੀ ਬਣਾਤੀ ਆ ਉਹਨਾਂ ਦੀ, ਮੈਂ ਕੱਲ ਨੂੰ ਬਣਾ ਲਾਂਗੇ।
ਸਹੀ ਹੈ। ਹਾਂ, ਇਹ ਵੀ ਗੱਲ ਸਹੀ ਹੈ ਦੋਸਤੋ। ਕ੍ਰਾਸ ਦੀ ਬਾਈ ਕਹਿੰਦਾ ਸਾਰੀਆਂ ਵਹਿੜਾਂ ਦੀ ਵੀਡੀਓ ਹੀ ਅੱਡ ਬਣਾ ਦੀ। 47,000 ਦੀ ਦੇ ਦੇਣੀ ਹੈ। 2 ਨੰਬਰ ਘੋੜੀ ਵਰਗੀ ਵੱਛੀ ਹੈ, 20 ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਠੋਸ ਨਿੱਗਰ ਹਵਾਨਾ, ਸਾਰੀਆਂ ਵੱਛੀਆਂ ਸੋਹਣੀਆਂ, ਜਾਨ ਵਾਲੀਆਂ, ਵਜਨ ਵਾਲੀਆਂ।
ਇੱਕੋ ਘਰੋਂ ਲਈਆਂ ਬਈ ਦੋਵੇਂ ਵਹਿੜਾਂ।
ਠੀਕ ਹੈ, 2 ਨੰਬਰ ਤੇ 3 ਨੰਬਰ।
ਹਾਂ, ਤੇ ਜਾਣੀ ਦੋਵੇਂ ਜਾਣੀ ਭੈਣਾਂ ਹੀ ਆ।
ਠੀਕ ਹੈ, ਸਹੀ ਹੈ।
ਹਾਂ,
ਦਿਨ ਕਿੰਨਵਾਂ ਸੂਆ?
ਇਹ ਵੀ ਦੂਜਾ ਸੂਆ ਸੂੰਦੀ ਆ।
ਦਿਨ ਕਿੰਨੇ ਲੈ ਜੂ?
ਦਿਨ ਇਹਦੇ ਬਾਅਦ 5-7 ਪਏ ਆ।
ਕੰਨ ਵੀ ਛੋਟਾ ਹੀ ਹੈ ਨਾ, ਪਾਨ ਦੇ ਪੱਤੇ ਵਰਗਾ।
ਹਾਂ,
ਦੁੱਧ ਕਿੰਨਾ ਕੱਢ ਜੂ?
ਦੁੱਧ ਇਹਨੇ ਬਈ 17 ਲੀਟਰ ਦਿੱਤਾ। ਇਹਦਾ ਲੇਵਾ ਲੂਵਾ ਉਦੋਂ ਵੀ ਸੋਹਣਾ ਵਜਨ ਤੇ ਵੀ ਬਾਹਲਾ।
2 ਨੰਬਰ ਤੇ 3 ਨੰਬਰ ਬਾਈ ਦੱਸਦਾ ਇੱਕੋ ਘਰੋਂ ਲਈਆਂ,
ਸਾਰੀਆਂ ਵਹਿੜਾਂ ਕ੍ਰੋਸ ਪਣ ਸੀ।
ਕ੍ਰੋਸ ਅੰਗ ਵਹਿੜਾ, ਹਵਾਨਾ ਇਹਦਾ ਵੀ ਸੋਹਣਾ, ਇਹਦਾ 2 ਨੰਬਰ ਨਾਲ ਵੀ ਸੋਹਣਾ ਹਵਾਨਾ, ਵੱਡਾ ਹਵਾਨਾ, ਵਲ ਢਿੱਲਾਂ ਬਹੁਤ ਪਈਆਂ, ਤਿਆਰੀ ਹਵਾਨੇ ਦੀ ਬਹੁਤ ਆ, ਸਾਰੀ ਵਲ ਢਿੱਲ ਕੱਢ ਕੇ ਸੂਣਾ। 17 ਕਿਲੋ ਦੁੱਧ ਬਾਈ ਦੱਸਦਾ ਕਿ ਇਹਨੇ ਪਹਿਲਾਂ ਨੇ ਦਿੱਤਾ, ਦੂਜੇ ਸੂਏ ਕਰਮਾਂ ਵਾਲੀ ਸੂੰਦੀ ਹੈ। ਰੋਗ ਰੋਗ ਦੇ ਥਣ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ, ਆਏ ਨਹੀਂ ਕੋਈ ਲੱਤ ਛਾੜ ਵਾਲੀ ਹੈ। ਸਾਰੀਆਂ ਹੀ ਫੁੱਲ ਸੀਲ ਸਾਊ ਠੰਡੀਆਂ ਵਹਿੜਾਂ, ਸਾਰੀਆਂ ਹੀ ਗਰਮੀ ਰਹਿਤ ਹੈ, ਦੁੱਧ ਸਾਰੀਆਂ ਦੇ ਮੱਝਾਂ ਵਰਗਾ ਹੋਊ ਚਿੱਟਾ। ਹਵਾਨੇ ਦੀ ਤਿਆਰੀ ਬਹੁਤ ਹੈ, 15-16 ਕਿਲੋ ਦੁੱਧ ਵਾਲਾ ਹਵਾਨਾ ਤਾਂ ਕਰਮ ਵਾਲੀ ਹੋਣੀ ਤਿਆਰ ਕਰੀ ਫਿਰਦੀ, ਅਜੇ ਕੋਈ 2-4 ਦਿਨ ਇਹਨੇ ਲੈ ਜਾਣੇ ਆ। ਵਲ ਢਿੱਲਾਂ ਸਾਰੀਆਂ ਕੱਢ ਕੇ ਹਵਾਨਾ ਟਾਈਟ ਕਰਕੇ ਸੂਣਾ, ਹਵਾਨਾ ਰਬੜ ਵਾਂਗੂ ਵਾਧਾ। ਮੁੱਲ ਜਾਇਜ਼ ਕਿੰਨਾ ਕੀਤਾ ਇਹਦਾ?
ਇਹਦਾ ਮੁੱਲ ਤਾਂ ਉਵੇਂ ਕਰਨ ਨੂੰ 50 ਕੰਗਦੇ ਆ, ਪਰ 47 ਕੋਈ ਇਹਦਾ ਲੈਣਾ।
ਇਹ ਵੀ 47 ਦੀ।
ਹਾਂ, ਦੋਵੇਂ 47 47 ਦੀਆਂ ਦੇ ਦੇਣੀਆਂ।
ਠੀਕ, ਜੇ ਜੋੜਾ ਲੈ ਲਓ ਕੋਈ 5-700 ਵੱਧ ਹੋ ਜੂ।
ਬਾਬਾ ਯਾਰ ਮੁੱਲ ਹੀ ਓਨਾ ਕੀਤਾ ਜਿਹੜੇ ਹਿੰਮਤ ਅੱਜ ਲੈਣੇ ਆ, ਕੋਈ ਬੜਾ ਲੰਮਾ ਚੌੜਾ ਨਹੀਂ ਆ, ਤੈਨੂੰ ਪਤਾ 40 ਦੀ ਕੋਈ ਦੇ ਦੂ ਇਹੋ ਜਿਹੀ।
ਸਹੀ ਹੈ ਦੋਸਤੋ। ਬਾਈ ਕਹਿੰਦਾ ਮੁੱਲ ਓਨਾ ਹੀ ਕੀਤਾ, ਬਾਹਲਾ ਕੋਈ ਲੰਮਾ ਚੌੜਾ ਕੰਮ ਨਹੀਂ, ਕੋਈ ਬਾਹਲੇ ਅੱਗੇ ਨਹੀਂ ਵਾਲੇ, ਓਨੇ ਕੁ ਮੁੱਲ ਕੀਤੇ ਜਿੰਨੇ ਬਾਈ ਕਹਿੰਦਾ ਲੈਣੇ ਆ। 2 ਨੰਬਰ 3 ਨੰਬਰ ਇੱਕੋ ਘਰੋਂ ਵਹਿੜਾਂ ਲਈਆਂ, 47-47 ਹਜ਼ਾਰ ਦੀਆਂ ਦੇ ਦੇਣੀਆਂ, ਕੋਈ ਨਿੱਕੀਆਂ ਮਰੀਆਂ ਹੰਬੀਆਂ ਆਈਆਂ ਨਹੀਂ।
ਇੱਕੋ ਮੁੱਲ ਤੇ ਲਈਆਂ, ਆਪਾਂ ਵੀ ਇੱਕੋ ਹੀ ਮੰਗਦਾ।
ਠੀਕ ਹੈ, ਇੱਕੋ ਮੁੱਲ ਜੀ ਬਾਈ ਕਹਿੰਦਾ ਲਈਆਂ ਤੇ ਇੱਕੋ ਮੁੱਲ ਜੀ ਦੇ ਦੇਣੀਆਂ। 4 ਨੰਬਰ ਕਰਦਾ ਤੇ ਕੱਢ ਬਾਹਰ ਨੂੰ। ਇਹਦਾ ਕਿੰਨਵਾਂ ਸੂਆ?
ਇਹ ਵੀ ਦੂਜਾ ਸੂਆ ਹੀ ਆ।
4 ਨੰਬਰ ਵੀ ਦੂਜਾ ਸੂਆ ਹੀ ਹੈ। ਕਿੰਨੇ ਦਿਨ ਲੈ ਜੂ?
ਇਹਦੇ 7 ਦਿਨ ਪਏ ਆ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਇਹਦਾ ਬਈ ਜੀ ਪਲੂਣ ਦਾ ਤਾਂ ਰਿਕਾਰਡ 20 ਲੀਟਰ ਦਾ ਇਹਦਾ। ਬਹੁਤ ਚੰਗੀ ਵੱਛੀ ਆ, ਮੂੰਹ ਮੱਥੇ ਦੀ।
ਮੂੰਹ ਮੱਥੇ ਦੀ ਸੋਹਣੀ ਹੈ, 20 ਲੀਟਰ ਦੁੱਧ ਬਾਈ ਦੱਸਦਾ ਕਿ ਦਿੱਤਾ ਪਿਛਲੇ ਸੂਏ।
ਹਾਂ,
5-7 ਦਿਨ ਬਾਈ ਦੱਸਦਾ ਲੈ ਜੂਗੀ। ਇਧਰ ਬਾਈ ਵੀਰਾ ਵੀ ਆ ਗਿਆ। ਹੋਰ ਜੀ ਕਿਵੇਂ ਸਿਹਤਾਂ?
ਕਿਰਪਾ ਕਿਰਪਾ ਵਧੀਆ।
ਚਲੋ ਮਹਾਰਾਜ ਕਿਰਪਾ ਹੀ ਰੱਖੇ। ਹਵਾਨਾ ਸੋਹਣਾ ਖੁੱਲਾ ਭਾਂਡਾ।
ਆਪਦੇ ਤਾਂ ਸੋਹਣਾ ਲੈ ਜਾਵੇ ਕਿ ਥਾਲੇ।
ਸਹੀ ਹੈ ਦੋਸਤੋ। ਬਾਈ ਵੀਰਾ ਕਹਿੰਦਾ ਆਪਦੇ ਵੱਲੋਂ ਤਾਂ ਸੋਹਣੀਆਂ ਵਹਿੜਾਂ ਲਈਦੀਆਂ, ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਵਲ ਢਿੱਲਾਂ ਬਹੁਤ ਪਈਆਂ, 5-6 ਦਿਨ ਲੈ ਜੂਗੀ। ਸਾਰੀ ਵਲ ਢਿੱਲ ਕੱਢ ਕੇ ਸੂਣਾ ਕਰਮ ਵਾਲੀ ਨੇ।
ਥਣ ਬਹੁਤ ਚੰਗਾ ਲੱਗਾ ਗਾਂ ਨੂੰ।
ਥਣ ਪੂਰਾ ਚੰਗਾ। 20 ਲੀਟਰ ਦੁੱਧ ਬਾਈ ਦੱਸਦਾ ਕਿ ਪਿਛਲੇ ਸੂਏ ਦਿੱਤਾ।
ਬਹੁਤ ਚੰਗੀ ਵਹਿੜ ਆ, ਕਹਿੰਦੇ ਘਰੇ ਰੱਖਣ ਨੂੰ ਮਾੜੀ ਨਹੀਂ ਗਾ।
ਠੀਕ ਹੈ।
ਜਾਤ ਪਾਤ ਵੀ ਫੁੱਲ ਆ, ਸਾਰਾ ਕੁਝ ਚੰਗਾ।
ਬਾਈ ਕਹਿੰਦਾ ਜੇ ਕਿਸੇ ਭੈਣ ਭਰਾ ਨੇ ਘਰੇ ਰੱਖਣੀ ਆ ਦੁੱਧ ਪੀਣ ਨੂੰ, ਪੂਰੀ ਚੰਗੀ ਵਹਿੜ ਹੈ। ਮੁੱਲ ਜਾਇਜ਼ ਜਿਹਾ ਕਰਦਾ ਤੇ ਇਹਦਾ।
ਇਹ 50 ਦੀ ਦੇ ਦਾਂਗੇ ਜੱਸੀ।
ਇਹ 50,000 ਦੀ ਦੇ ਦੇਣੀ ਹੈ। 4 ਨੰਬਰ ਥਣ ਤੁਹਾਨੂੰ ਦੁਬਾਰਾ ਵੀ ਵਿਖਾ ਦਿੰਦਾ। ਹਵਾਨਾ ਸਾਰਾ ਬਰੀਕ ਬਰੀਕ ਵੇਨਸ ਨਾਲ ਭਰਿਆ ਪਿਆ, ਹਜੇ 5-6 ਦਿਨ ਲੈ ਜਾਣੇ ਆ। ਸਾਰੀ ਵਲ ਢਿੱਲ ਕੱਢ ਕੇ ਸੂ।
ਥਣਾਂ ਦੀ ਗਾਰੰਟੀ ਹੋਊ ਜਮਾਂ।
ਠੀਕ ਹੈ। ਥਣਾਂ ਦੀ ਬਾਈ ਕਹਿੰਦਾ ਸਾਰੀਆਂ ਵਹਿੜਾਂ ਦੀ ਗਾਰੰਟੀ ਹੋਊ। ਕੋਈ ਥਣ ਚੁੰਨੀ ਕੀ ਹੋ ਜੇ, ਕੋਈ ਭਾਰ ਪਿੱਛਾ ਮਾਰਦੀ ਹੋਵੇ, ਮਤਲਬ ਭਾਰ ਕੱਢਦੀ ਹੋਵੇ, ਤੇ ਵੀਰ ਕਹਿੰਦਾ ਜੇ ਤੁਹਾਡਾ ਕੋਈ 2000 ਖਰਚਾ ਆਊਗਾ ਆਉਣ ਦਾ, ਇੱਥੋਂ ਤੁਸੀਂ ਗੱਡੀ ਲੈ ਕੇ ਆਓ, ਤੁਹਾਡੀ ਗੱਡੀ 2000 ਚ ਗੱਡੀ ਇੱਥੇ ਆਈ ਹੋਵੇ ਤੇ 4000 ਦੇ ਕੇ ਮੋੜੂ, 2000 ਤੁਹਾਡਾ ਤਾਂ ਮੋੜਨਾ ਹੀ ਮੋੜਨਾ, ਕੋਲੋਂ 2000 ਹੋਰ ਦੇਊਂ ਬਾਈ ਕਹਿੰਦਾ ਜੇ ਤੁਹਾਡਾ ਖਾਲੀ ਗੇੜਾ ਵੱਜ ਜੇ।
ਜਾਨੇ
ਥਣਾਂ ਦੀ, ਭਾਰ ਪਿੱਛੇ ਦੀ, ਸਾਰੀਆਂ ਦੀ ਫੁੱਲ ਗਾਰੰਟੀ ਹੈ। ਇਧਰ ਲਾਸਟ ਤੇ ਤਾਜੀ ਸੂਈ ਸਵਾਈ ਕਾਲੇ ਰੰਗ ਦੀ ਕ੍ਰਾਸ ਵੈੜ,
ਇਹ ਰਾਤ ਦੀ ਸੂਈ ਆ, ਬਹੁਤ ਚੰਗੀ ਵਹਿੜ ਆ, ਜੇਰ ਜੂਰ ਦੀ ਗਾਰੰਟੀ।
ਰਾਤ ਦੀ ਬਾਈ ਕਹਿੰਦਾ ਸੂਈ ਹੈ, ਜੇਰ ਜੂਰ ਦੀ ਵੀਰ ਕਹਿੰਦਾ ਗਾਰੰਟੀ ਆ, ਜੇਰ ਪੈ ਗਈ ਆ, ਕਾਲੇ ਰੰਗ ਦੀ ਵੱਛੀ। ਥਣ ਸਾਰੀਆਂ ਵੈੜਾਂ ਦੇ ਸੋਹਣੇ ਆ, ਸੇਮ ਹੀ ਆ ਥਣ ਸਾਰੀਆਂ ਦੇ, ਨਾ ਕਿਸੇ ਦਾ ਕੋਈ ਥਣ ਬਾਹਲਾ ਵੱਡਾ ਨਾ ਛੋਟਾ, ਮੀਡੀਅਮ ਥਣ ਦੇ ਸਾਈਜ਼ ਆ ਜਿਹੜੇ ਆਪਾਂ ਨੂੰ ਚਾਹੀਦੇ ਆ ਹੱਥੀ ਚਵਾਈ ਵਾਸਤੇ, ਕਿਉਂਕਿ ਮਸ਼ੀਨ 'ਚ ਤਾਂ ਵੱਡਾ ਥਣ ਵੀ ਚੱਲ ਜਾਂਦਾ, ਜਿਹੜੇ ਮਸ਼ੀਨ ਨਾਲ ਚਵਾਈ ਕਰਦੇ ਆ, ਤੇ ਛੋਟਾ ਥਣ ਵੀ ਚੱਲ ਜਾਂਦਾ, ਚੁੰਡੀ ਵਾਲਾ ਵੀ।
ਬਹੁਤ ਚੰਗੀ ਵਹਿੜ ਆ ਯਾਰ।
ਠੀਕ ਹੈ। ਦੁੱਧ ਕਿੰਨਾ ਕੱਢ ਜੂ?
ਦੁੱਧ ਵੀਰ ਜਦੋਂ ਲਈ ਉਹਨੇ 16 ਲੀਟਰ ਦੱਸਿਆ ਆਪਾਂ ਨੂੰ।
ਠੀਕ ਹੈ।
ਐਤਕੀ ਗਾਂਹ ਹੁਣ ਅਗਲਾ ਸੇਵਾ ਵੱਧ ਵੀ ਚੋ ਸਕਦਾ, ਕੋਈ ਘੱਟ ਵੀ ਚੋ ਸਕਦਾ।
ਜਾਇਜ਼ ਮੁੱਲ
46,500 ਦੀ ਜੈਸ ਨੂੰ ਆ।
46,500 ਦੀ 5 ਨੰਬਰ ਲਾਸਟ ਵੈੜ ਦੀ ਯੈਸ ਨੋ ਆ।
ਚਵਾਈ ਚੂਈ ਬਹੁਤ ਚੰਗੀ ਆ,
ਚਵਾਈ ਵੀਰ ਦੱਸਦਾ ਪੂਰੀ ਚੰਗੀ ਆ, ਮੋਟੀ ਧਾਰ ਆ, ਤੁਸੀਂ ਵੇਖ ਸਕਦੇ ਆ। ਬਾਕੀ ਤੁਹਾਨੂੰ ਖੜ ਕੇ ਵੀ ਅੰਦਾਜ਼ਾ ਲੱਗਦਾ ਹੋਣਾ। ਚਾਰਾਂ ਥਣਾਂ ਚੋਂ ਬਾਈ ਨੇ ਧਾਰਾਂ ਮਾਰਤੀਆਂ, ਮੋਗੇ ਵਰਗੀ ਚਵਾਈ ਆ।
ਪੂਰੀ ਚੰਗੀ
ਬਾਈ ਕਹਿੰਦਾ 46,500 ਦੀ ਦੇ ਦੇਣੀ ਆ।
ਜਮਾ ਬੋਲੀ ਆ, ਚੈੱਕ ਕਰ।
ਸਹੀ ਆ। 46,500 ਚੋਂ ਮਾਨ ਵੀਰ ਕਹਿੰਦਾ ਕਰ ਦੂੰ। 16 ਕਿਲੋ ਦੁੱਧ ਦਿੱਤਾ ਪਹਿਲੇ ਸੂਏ। ਐਰਕੀ ਬਾਈ ਕਹਿੰਦਾ ਕੋਈ 16 ਚੋਲੇ, ਕੋਈ 15 ਚੋਲੇ ਜਾਂ ਵੱਧ ਚੋਲੇ ਕਿਲੋ ਜਾਂ ਘੱਟ ਚੋਲੇ, ਹੁਣ ਬਾਈ ਕਹਿੰਦਾ ਤੁਹਾਡੀ ਸੇਵਾ ਸੰਭਾਲ ਤੇ ਨਿਰਭਰ ਹੈ। ਮਗਰ ਮੇਲ ਕਾਫ ਬਛੜਾ,
ਆ ਯਾਰ, ਆਪਣੀ ਗੱਲ ਹੋਰ ਆ, ਲੋਕ ਵੀ ਕ੍ਰੋਸ ਲੈਂਦੇ ਆ। ਸਾਡੀ ਕ੍ਰੋਸ ਗਾਂ ਜਿਹੜੀ ਤੇ ਮਰਜ਼ੀ ਥੱਲੇ ਬਹਿ ਜੀ।
ਠੀਕ ਹੈ।
ਲੱਤ ਨਾ ਮਾਰੋ, ਜਿਹੜੀ ਤੇ ਮਰਜ਼ੀ ਆਈਂ ਬਹਿ ਜੀ, ਬੱਚਾ ਛੱਡਣ ਦੀ ਲੋੜ ਨਹੀਂ।
ਸਹੀ ਹੈ। ਦੋਸਤੋ, ਬਾਈ ਕਹਿੰਦਾ ਬੱਚਾ ਛੱਡਣ ਦੀ ਲੋੜ ਵੀ ਨਹੀਂ, ਜਿਹੜੀ ਵੀ ਵਹਿੜ ਕ੍ਰਾਸ ਹੋਊ ਸਾਡੀ ਫੁੱਲ ਸੀਲ ਸਾਊ ਹੋਊਗੀ। ਅੱਜ ਦੀ ਵੀਡੀਓ ਦੇ ਵਿੱਚ ਇਹ ਪੰਜ ਨਗ, ਪੰਜੇ ਨਗ ਗਰਮੀ ਰਹਿਤ।
ਆ ਵੱਡੀਆਂ ਵਹਿੜਾਂ ਵੀ ਹੈਗੀਆਂ ਬਈ ਜੇ ਕਿਸੇ ਨੇ
ਵਹਿੜਾਂ ਇੱਧਰ ਵੱਡੀਆਂ ਵੀ ਖੜੀਆਂ HF ਨਸਲ ਦੀਆਂ, 5-6 ਵਹਿੜਾਂ ਇੱਧਰ ਆ। ਜੇ ਕੋਈ ਡੱਬੀਆਂ ਵਹਿੜਾਂ ਲੈਣ ਦਾ ਚਾਹਵਾਨ ਆ ਤੇ ਕੋਈ ਗੱਲ ਨਹੀਂ, ਬਾਈ ਕਹਿੰਦਾ ਆ ਜਿਓ, ਨਗ ਤੁਹਾਨੂੰ ਪੰਜ ਵਿਖਾਤੇ ਆ। 5-6 ਵਹਿੜਾਂ ਵੱਡੀਆਂ ਚੰਗੇ ਦੁੱਧ ਵਾਲੀਆਂ ਇੱਧਰ ਖੜੀਆਂ, ਇੱਕ ਇੱਧਰ ਹੋਰ ਸੂਈ ਸਵਾਈ ਖੜੀ ਆ। ਸਾਰੀਆਂ ਪੂਰੀਆਂ ਚੰਗੀਆਂ ਵਹਿੜਾਂ ਫੁੱਲ ਜਾਤ ਵਾਲੀਆਂ। ਜਿਹੜਾ ਵੀ ਨਗ ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦਾ, ਜੇ ਕੋਈ ਪਹਿਲੀਆਂ ਵਹਿੜਾਂ ਚੋਂ ਲੈਣ ਦਾ ਚਾਹਵਾਨ ਆ ਤਾਂ ਪਹਿਲੀਆਂ ਚੋਂ ਲੈ ਲਓ। ਇੱਧਰ 5-6 ਡੱਬੀਆਂ ਵਹਿੜਾਂ ਵੱਡੇ ਕੱਦ ਵਾਲੀਆਂ ਖੜੀਆਂ। ਇਹ ਟੋਟਲ 10-12 ਨਗ ਆ, ਜਿਹਦੇ ਜਿਹੜਾ ਵੀ ਨਗ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸਾਰੇ ਸੀਲ ਸਾਊ ਆ, ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।